ਜੈ ਗਊ ਮਾਤਾ, ਜੈ ਗੋਪਾਲ। ਸੰਤ ਸ੍ਰੀ ਨਰਾਇਣਪੁਰੀ ਜੀ ਮਹਾਰਾਜ ਅਤੇ ਸੰਤ ਖੁਸ਼ਹਾਲਪੁਰੀ ਜੀ ਮਹਾਰਾਜ ਦੇ ਆਸ਼ੀਰਵਾਦ ਸਦਕਾ ਬਾਬਾ ਮੋਹਣੀ ਗਊ ਸੇਵਾ ਦਲ ਬੀੜ ਗੁਰਦਿਆਲਪੁਰਾ ਵੱਲੋਂ ਨਨੇੜਾ ਡੇਰਾ ਬਾਬਾ ਝੰਡਾ ਨਾਥ ਵਿਖੇ 3 ਅਪ੍ਰੈਲ ਤੋਂ ਲੈ ਕੇ 9 ਅਪ੍ਰੈਲ ਤੱਕ ਸਪਤਾਹ ਕਰਾਈ ਜਾ ਰਹੀ ਹੈ। ਇਸ ਸਪਤਾਹ ਦੌਰਾਨ ਸੰਤਾਂ ਵੱਲੋਂ ਸਮਾਜਿਕ ਕੰਮ ਵੀ ਕਰੇ ਜਾਂਦੇ ਨੇ, ਜਿਵੇਂ ਕਿ 7 ਅਪ੍ਰੈਲ 2025 ਦਿਨ ਸੋਮਵਾਰ ਨੂੰ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਵੀ ਕੀਤਾ ਜਾ ਰਿਹਾ ਹੈ। ਸਾਰੇ ਗਊ ਭਗਤਾਂ ਨੂੰ, ਸੇਵਕਾਂ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਇਸ ਸਪਤਾਹ ਦੇ ਵਿੱਚ ਆ ਕੇ ਕਥਾ ਦਾ ਆਨੰਦ ਮਾਣੋ ਅਤੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਜੈ ਗਊ ਮਾਤਾ, ਜੈ ਗਊ।
ਖੁਸ਼ਹਾਲਪੁਰੀ ਜੀ ਨੇ ਮਹਾਰਾਜ ਜੀ, ਇਹਨਾਂ ਦੀ ਇੱਥੇ ਬਹੁਤ ਵੱਡੀ ਸੇਵਾ ਹੈ ਤੇ ਇਹਨਾਂ ਨੇ ਖੂਨਦਾਨ ਕੈਂਪ ਲਵਾਇਆ ਜੀ। ਸਾਡੇ ਗਊਆਂ ਦੀ ਸੇਵਾ ਹੁੰਦੀ ਹੈ, ਸਾਡੇ ਸਪਤਾਹ ਹੁੰਦੀ ਹੈ। ਮਹਾਰਾਜ ਜੀ ਨਰਾਇਣਪੁਰੀ ਜੀ ਕਲਵਾਣ ਵਾਲੇ ਸੰਤ ਸਾਡੇ, ਉਹ ਵੀ ਇੱਥੇ ਹਾਜ਼ਰੀ ਲਵਾਉਂਦੇ ਨੇ ਤੇ ਸਾਡਾ ਏਰੀਏ ਦੇ ਵਿੱਚ ਖੁਸ਼ਹਾਲਪੁਰੀ ਜੀ ਦਾ ਬਹੁਤ ਵੱਡਾ ਹੱਥ ਹੈ ਸਾਡੇ ਤੇ, ਤੇ ਸੇਵਾ ਬਹੁਤ ਵਧੀਆ ਕਰ ਰਹੇ ਨੇ ਜੀ ਸਾਡੇ ਸੰਤ।
ਜੈ ਗਊ ਮਾਤਾ, ਜੈ ਗੋਪਾਲ। ਸੰਤ ਸ੍ਰੀ ਨਰਾਇਣਪੁਰੀ ਜੀ ਮਹਾਰਾਜ ਅਤੇ ਸੰਤ ਖੁਸ਼ਹਾਲਪੁਰੀ ਜੀ ਮਹਾਰਾਜ ਦੇ ਆਸ਼ੀਰਵਾਦ ਸਦਕਾ ਬਾਬਾ ਮੋਹਣੀ ਗਊ ਸੇਵਾ ਦਲ ਬੀੜ ਗੁਰਦਿਆਲਪੁਰਾ ਵੱਲੋਂ ਨਨੇੜਾ ਡੇਰਾ ਬਾਬਾ ਝੰਡਾ ਨਾਥ ਵਿਖੇ 3 ਅਪ੍ਰੈਲ ਤੋਂ ਲੈ ਕੇ 9 ਅਪ੍ਰੈਲ ਤੱਕ ਸਪਤਾਹ ਕਰਾਈ ਜਾ ਰਹੀ ਹੈ। ਇਸ ਸਪਤਾਹ ਦੌਰਾਨ ਸੰਤਾਂ ਵੱਲੋਂ ਸਮਾਜਿਕ ਕੰਮ ਵੀ ਕਰੇ ਜਾਂਦੇ ਨੇ, ਜਿਵੇਂ ਕਿ 7 ਅਪ੍ਰੈਲ 2025 ਦਿਨ ਸੋਮਵਾਰ ਨੂੰ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਵੀ ਕੀਤਾ ਜਾ ਰਿਹਾ ਹੈ। ਸਾਰੇ ਗਊ ਭਗਤਾਂ ਨੂੰ, ਸੇਵਕਾਂ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਇਸ ਸਪਤਾਹ ਦੇ ਵਿੱਚ ਆ ਕੇ ਕਥਾ ਦਾ ਆਨੰਦ ਮਾਣੋ ਅਤੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਜੈ ਗਊ ਮਾਤਾ, ਜੈ ਗਊ।
ਖੁਸ਼ਹਾਲਪੁਰੀ ਜੀ ਨੇ ਮਹਾਰਾਜ ਜੀ, ਇਹਨਾਂ ਦੀ ਇੱਥੇ ਬਹੁਤ ਵੱਡੀ ਸੇਵਾ ਹੈ ਤੇ ਇਹਨਾਂ ਨੇ ਖੂਨਦਾਨ ਕੈਂਪ ਲਵਾਇਆ ਜੀ। ਸਾਡੇ ਗਊਆਂ ਦੀ ਸੇਵਾ ਹੁੰਦੀ ਹੈ, ਸਾਡੇ ਸਪਤਾਹ ਹੁੰਦੀ ਹੈ। ਮਹਾਰਾਜ ਜੀ ਨਰਾਇਣਪੁਰੀ ਜੀ ਕਲਵਾਣ ਵਾਲੇ ਸੰਤ ਸਾਡੇ, ਉਹ ਵੀ ਇੱਥੇ ਹਾਜ਼ਰੀ ਲਵਾਉਂਦੇ ਨੇ ਤੇ ਸਾਡਾ ਏਰੀਏ ਦੇ ਵਿੱਚ ਖੁਸ਼ਹਾਲਪੁਰੀ ਜੀ ਦਾ ਬਹੁਤ ਵੱਡਾ ਹੱਥ ਹੈ ਸਾਡੇ ਤੇ, ਤੇ ਸੇਵਾ ਬਹੁਤ ਵਧੀਆ ਕਰ ਰਹੇ ਨੇ ਜੀ ਸਾਡੇ ਸੰਤ।
ਜੈ ਗਊ ਮਾਤਾ, ਜੈ ਗੋਪਾਲ। ਸੰਤ ਸ੍ਰੀ ਨਰਾਇਣਪੁਰੀ ਜੀ ਮਹਾਰਾਜ ਅਤੇ ਸੰਤ ਖੁਸ਼ਹਾਲਪੁਰੀ ਜੀ ਮਹਾਰਾਜ ਦੇ ਆਸ਼ੀਰਵਾਦ ਸਦਕਾ ਬਾਬਾ ਮੋਹਣੀ ਗਊ ਸੇਵਾ ਦਲ ਬੀੜ ਗੁਰਦਿਆਲਪੁਰਾ ਵੱਲੋਂ ਨਨੇੜਾ ਡੇਰਾ ਬਾਬਾ ਝੰਡਾ ਨਾਥ ਵਿਖੇ 3 ਅਪ੍ਰੈਲ ਤੋਂ ਲੈ ਕੇ 9 ਅਪ੍ਰੈਲ ਤੱਕ ਸਪਤਾਹ ਕਰਾਈ ਜਾ ਰਹੀ ਹੈ। ਇਸ ਸਪਤਾਹ ਦੌਰਾਨ ਸੰਤਾਂ ਵੱਲੋਂ ਸਮਾਜਿਕ ਕੰਮ ਵੀ ਕਰੇ ਜਾਂਦੇ ਨੇ, ਜਿਵੇਂ ਕਿ 7 ਅਪ੍ਰੈਲ 2025 ਦਿਨ ਸੋਮਵਾਰ ਨੂੰ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਵੀ ਕੀਤਾ ਜਾ ਰਿਹਾ ਹੈ। ਸਾਰੇ ਗਊ ਭਗਤਾਂ ਨੂੰ, ਸੇਵਕਾਂ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਇਸ ਸਪਤਾਹ ਦੇ ਵਿੱਚ ਆ ਕੇ ਕਥਾ ਦਾ ਆਨੰਦ ਮਾਣੋ ਅਤੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਜੈ ਗਊ ਮਾਤਾ, ਜੈ ਗਊ।
ਕਲਵਾਣ ਵਾਲੇ ਸੰਤ ਸਾਡੇ, ਉਹ ਵੀ ਇੱਥੇ ਹਾਜ਼ਰੀ ਲਵਾਉਂਦੇ ਨੇ ਤੇ ਸਾਡਾ ਏਰੀਏ ਦੇ ਵਿੱਚ ਵਿਸ਼ਾਲਪੁਰੀ ਜੀ ਦਾ ਬਹੁਤ ਵੱਡਾ ਹੱਥ ਹੈ ਸਿਰ ਤੇ ਸਾਡੇ ਤੇ, ਤੇ ਸੇਵਾ ਬਹੁਤ ਵਧੀਆ ਕਰ ਰਹੇ ਨੇ ਜੀ ਸਾਡੇ ਸੰਤ।